ਤਾਂ ਹੁਣ ਤਹਿਸੀਲਾਂ ਦੇ ਵਿੱਚ ਵੀ ਕੈਮਰਿਆਂ ਦੇ ਨਾਲ ਨਿਗਰਾਨੀ ਰੱਖੀ ਜਾਏਗੀ। ਜਿਹੜੇ ਜਿਹੜੇ patwari, tehsildar ਲੇਟ ਆਉਂਦੇ ਨੇ, ਉਹਨਾਂ ਦੇ ਉੱਤੇ ਨਿਗਰਾਨੀ ਰੱਖਣ ਵਾਸਤੇ ਪੰਜਾਬ ਸਰਕਾਰ ਨੇ ਤਹਿਸੀਲਾਂ ਦੇ ਦੋ ਅੰਦਰ ਤੇ ਦੋ ਕੈਮਰੇ ਬਾਹਰ ਲਗਾਉਣ ਦਾ ਵੱਡਾ ਐਲਾਨ ਕੀਤਾ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਪਟਵਾਰੀਆਂ ਨੂੰ ਲੈ ਕੇ, ਤਹਿਸੀਲਦਾਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਖੱਜਲ ਖੁਆਰੀ ਦੀਆਂ ਸ਼ਿਕਾਇਤਾਂ ਹੁੰਦੀਆਂ ਨੇ, ਜਿਸ ਮਗਰੋਂ ਮਾਨ ਸਰਕਾਰ ਦੇ ਵੱਲੋਂ ਪਹਿਲਾਂ ਤਾਂ ਸਮਾਂ ਸਾਰਣੀ ਜਾਰੀ ਕੀਤੀ ਜਾਂਦੀ ਹੈ ਕਿ 9 ਵਜੇ ਸਾਰੇ patwari, tehsildar, ਜਿੰਨੇ ਵੀ EMPLOYEES ਨੇ, ਉਹ ਸਾਰੇ ਆਪਣੇ ਸਮੇਂ ਦੇ ਮੁਤਾਬਿਕ ਤਹਿਸੀਲਾਂ ਦੇ ਵਿੱਚ ਪਹੁੰਚ ਜਾਣ। ਤੇ ਸਭ ਤੋਂ ਬਾਅਦ ਹੁਣ ਕੈਮਰਿਆਂ ਨੂੰ ਲੈ ਕੇ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਕੈਮਰਿਆਂ ਦੇ ਨਾਲ ਤਹਿਸੀਲਾਂ ਦੇ ਵਿੱਚ ਹੁਣ ਨਿਗਰਾਨੀ ਰੱਖੀ ਜਾਵੇਗੀ ਤੇ ਇਹ ਨਿਗਰਾਨੀ ਜੋ ਹੈ ਡੀਸੀਜ਼ ਦੇ ਵੱਲੋਂ ਰੱਖੀ ਜਾਵੇਗੀ। ਦੱਸ ਦਈਏ ਕਿ ਡੀਸੀਜ਼ ਦੇ ਕੋਲ ਸਾਰੇ ਪ੍ਰਬੰਧ ਹੋਣਗੇ, ਉਹਨਾਂ ਦੇ ਕੋਲ ਕੈਮਰਿਆਂ ਦਾ ਪੂਰਾ ਸਿਸਟਮ ਹੋਵੇਗਾ, ਜਿਨ੍ਹਾਂ ਦੇ ਵੱਲੋਂ ਇਹਨਾਂ ਤਹਿਸੀਲਦਾਰਾਂ ਤੇ ਪਟਵਾਰੀਆਂ ਦੇ ਉੱਤੇ ਨਿਗਾਹ ਰੱਖੀ ਜਾਏਗੀ। ਤਾਂ ਅਫਸਰਾਂ ਦੇ ਕੰਮਕਾਜ ਨੂੰ ਲੈ ਕੇ ਡੀਸੀਜ਼ ਨੂੰ ਹੁਣ ਨਵੇਂ ਨਿਰਦੇਸ਼ ਜਾਰੀ ਹੋਏ ਨੇ। ਤਾਂ ਪੰਜਾਬ ਸਰਕਾਰ ਨੇ ਸਖਤ ਕਦਮ ਚੁੱਕਿਆ ਤੇ ਹੁਣ ਤਹਿਸੀਲਾਂ ਦੇ ਅੰਦਰ ਤੇ ਬਾਹਰ ਕੈਮਰੇ ਲੱਗਣਗੇ। ਕੈਮਰੇ ਦੇ ਰਾਹੀਂ ਜੋ ਹੈ ਨਜ਼ਰ ਰੱਖੀ ਜਾਵੇਗੀ, ਕਿਉਂਕਿ ਲੋਕਾਂ ਦੀ ਸਹੂਲਤ ਦੇ ਲਈ ਪੰਜਾਬ ਸਰਕਾਰ ਨੇ tehsil ਦੇ ਵਿੱਚ ਸਥਿਤ ਰਜਿਸਟਰਾਰ ਅਤੇ ਸਬ ਰਜਿਸਟਰਾਰ ਦਫ਼ਤਰਾਂ ਦੇ ਵਿੱਚ CCTV ਕੈਮਰੇ ਲਗਾਏ ਨੇ। ਇਸ ਪਿੱਛੇ ਇਰਾਦਾ ਇਹ ਹੈ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਕੰਮ ਦੇ ਲਈ ਆਉਣ ਵਾਲੇ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਨਾਲ ਹੀ ਲੋਕਾਂ ਦਾ ਕੰਮ ਸਹੀ ਢੰਗ ਦੇ ਨਾਲ ਵੀ ਹੋਣਾ ਚਾਹੀਦਾ ਹੈ। ਪਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਜਾਂਚ ਤੋਂ ਪਤਾ ਲੱਗਿਆ ਕਿ ਕੈਮਰੇ ਸਹੀ ਢੰਗ ਦੇ ਨਾਲ ਕੰਮ ਨਹੀਂ ਕਰ ਰਹੇ ਸੀ, ਜਿਸ ਦੌਰਾਨ ਚੈਕਿੰਗ ਦੇ ਵਿੱਚ ਸਿਰਫ 3 ਕੈਮਰੇ ਕੰਮ ਕਰਦੇ ਨਜ਼ਰ ਆਏ। ਤੇ ਹੁਣ ਸਰਕਾਰ ਨੇ 31 ਦਸੰਬਰ ਤੱਕ ਸਾਰੇ ਕੈਮਰੇ ਸ਼ੁਰੂ ਕਰਨ ਦੇ ਆਦੇਸ਼ ਜਾਰੀ ਕੀਤੇ ਹੈ। ਸਰਕਾਰ ਨੇ ਕਿਹਾ ਕਿ ਜਿਨ੍ਹਾਂ ਤਹਿਸੀਲਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਉਹ ਆਪਣੇ ਕੈਮਰਿਆਂ ਨੂੰ ਸੈੱਟ ਕਰਵਾ ਲੈਣ, ਕਿਉਂਕਿ ਜਿੱਥੇ ਜਿੱਥੇ ਕੈਮਰੇ ਲੱਗੇ ਕਿਹਾ ਜਾਂਦਾ ਕਿ ਉਹ ਕੈਮਰੇ ਚੱਲਦੇ ਨਹੀਂ, ਤੇ ਜਿਨ੍ਹਾਂ 'ਚ ਨਹੀਂ ਲੱਗੇ ਉਹਨਾਂ ਦਫ਼ਤਰਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਹੁਣ ਕੈਮਰੇ ਲਗਾ ਕੇ ਪਟਵਾਰੀਆਂ ਤੇ ਤਹਿਸੀਲਦਾਰਾਂ ਦੇ ਉੱਤੇ ਨਿਗਰਾਨੀ ਰੱਖੀ ਜਾਵੇਗੀ, ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਥੋੜੀ ਹੋਰ ਘੱਟ ਹੋ ਸਕੇ। ਤਾਂ ਹੁਣ ਤਹਿਸੀਲਾਂ ਦੇ ਵਿੱਚ ਵੀ ਕੈਮਰਿਆਂ ਦੇ ਨਾਲ ਨਿਗਰਾਨੀ ਰੱਖੀ ਜਾਏਗੀ। ਜਿਹੜੇ ਜਿਹੜੇ patwari, tehsildar ਲੇਟ ਆਉਂਦੇ ਨੇ, ਉਹਨਾਂ ਦੇ ਉੱਤੇ ਨਿਗਰਾਨੀ ਰੱਖਣ ਵਾਸਤੇ ਪੰਜਾਬ ਸਰਕਾਰ ਨੇ ਤਹਿਸੀਲਾਂ ਦੇ ਦੋ ਅੰਦਰ ਤੇ ਦੋ ਕੈਮਰੇ ਬਾਹਰ ਲਗਾਉਣ ਦਾ ਵੱਡਾ ਐਲਾਨ ਕੀਤਾ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਪਟਵਾਰੀਆਂ ਨੂੰ ਲੈ ਕੇ, ਤਹਿਸੀਲਦਾਰਾਂ ਨੂੰ ਲੈ ਕੇ ਕਾਫੀ ਜ਼ਿਆਦਾ ਖੱਜਲ ਖੁਆਰੀ ਦੀਆਂ ਸ਼ਿਕਾਇਤਾਂ ਹੁੰਦੀਆਂ ਨੇ, ਜਿਸ ਮਗਰੋਂ ਮਾਨ ਸਰਕਾਰ ਦੇ ਵੱਲੋਂ ਪਹਿਲਾਂ ਤਾਂ ਸਮਾਂ ਸਾਰਣੀ ਜਾਰੀ ਕੀਤੀ ਜਾਂਦੀ ਹੈ ਕਿ 9 ਵਜੇ ਸਾਰੇ patwari, tehsildar, ਜਿੰਨੇ ਵੀ EMPLOYEES ਨੇ, ਉਹ ਸਾਰੇ ਆਪਣੇ ਸਮੇਂ ਦੇ ਮੁਤਾਬਿਕ ਤਹਿਸੀਲਾਂ ਦੇ ਵਿੱਚ ਪਹੁੰਚ ਜਾਣ। ਤੇ ਸਭ ਤੋਂ ਬਾਅਦ ਹੁਣ ਕੈਮਰਿਆਂ ਨੂੰ ਲੈ ਕੇ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਕੈਮਰਿਆਂ ਦੇ ਨਾਲ ਤਹਿਸੀਲਾਂ ਦੇ ਵਿੱਚ ਹੁਣ ਨਿਗਰਾਨੀ ਰੱਖੀ ਜਾਵੇਗੀ ਤੇ ਇਹ ਨਿਗਰਾਨੀ ਜੋ ਹੈ ਡੀਸੀਜ਼ ਦੇ ਵੱਲੋਂ ਰੱਖੀ ਜਾਵੇਗੀ। ਦੱਸ ਦਈਏ ਕਿ ਡੀਸੀਜ਼ ਦੇ ਕੋਲ ਸਾਰੇ ਪ੍ਰਬੰਧ ਹੋਣਗੇ, ਉਹਨਾਂ ਦੇ ਕੋਲ ਕੈਮਰਿਆਂ ਦਾ ਪੂਰਾ ਸਿਸਟਮ ਹੋਵੇਗਾ, ਜਿਨ੍ਹਾਂ ਦੇ ਵੱਲੋਂ ਇਹਨਾਂ ਤਹਿਸੀਲਦਾਰਾਂ ਤੇ ਪਟਵਾਰੀਆਂ ਦੇ ਉੱਤੇ ਨਿਗਾਹ ਰੱਖੀ ਜਾਏਗੀ। ਤਾਂ ਅਫਸਰਾਂ ਦੇ ਕੰਮਕਾਜ ਨੂੰ ਲੈ ਕੇ ਡੀਸੀਜ਼ ਨੂੰ ਹੁਣ ਨਵੇਂ ਨਿਰਦੇਸ਼ ਜਾਰੀ ਹੋਏ ਨੇ। ਤਾਂ ਪੰਜਾਬ ਸਰਕਾਰ ਨੇ ਸਖਤ ਕਦਮ ਚੁੱਕਿਆ ਤੇ ਹੁਣ ਤਹਿਸੀਲਾਂ ਦੇ ਅੰਦਰ ਤੇ ਬਾਹਰ ਕੈਮਰੇ ਲੱਗਣਗੇ। ਕੈਮਰੇ ਦੇ ਰਾਹੀਂ ਜੋ ਹੈ ਨਜ਼ਰ ਰੱਖੀ ਜਾਵੇਗੀ, ਕਿਉਂਕਿ ਲੋਕਾਂ ਦੀ ਸਹੂਲਤ ਦੇ ਲਈ ਪੰਜਾਬ ਸਰਕਾਰ ਨੇ tehsil ਦੇ ਵਿੱਚ ਸਥਿਤ ਰਜਿਸਟਰਾਰ ਅਤੇ ਸਬ ਰਜਿਸਟਰਾਰ ਦਫ਼ਤਰਾਂ ਦੇ ਵਿੱਚ CCTV ਕੈਮਰੇ ਲਗਾਏ ਨੇ। ਇਸ ਪਿੱਛੇ ਇਰਾਦਾ ਇਹ ਹੈ ਕਿ ਇਹਨਾਂ ਦਫ਼ਤਰਾਂ ਦੇ ਵਿੱਚ ਕੰਮ ਦੇ ਲਈ ਆਉਣ ਵਾਲੇ ਲੋਕਾਂ ਨੂੰ ਕਿਸੇ ਕਿਸਮ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਨਾਲ ਹੀ ਲੋਕਾਂ ਦਾ ਕੰਮ ਸਹੀ ਢੰਗ ਦੇ ਨਾਲ ਵੀ ਹੋਣਾ ਚਾਹੀਦਾ ਹੈ। ਪਰ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਜਾਂਚ ਤੋਂ ਪਤਾ ਲੱਗਿਆ ਕਿ ਕੈਮਰੇ ਸਹੀ ਢੰਗ ਦੇ ਨਾਲ ਕੰਮ ਨਹੀਂ ਕਰ ਰਹੇ ਸੀ, ਜਿਸ ਦੌਰਾਨ ਚੈਕਿੰਗ ਦੇ ਵਿੱਚ ਸਿਰਫ 3 ਕੈਮਰੇ ਕੰਮ ਕਰਦੇ ਨਜ਼ਰ ਆਏ ਤੇ ਹੁਣ ਸਰਕਾਰ ਨੇ 31 ਦਸੰਬਰ ਤੱਕ ਸਾਰੇ ਕੈਮਰੇ ਸ਼ੁਰੂ ਕਰਨ ਦੇ ਆਦੇਸ਼ ਜਾਰੀ ਕੀਤੇ ਹੈ। ਸਰਕਾਰ ਨੇ ਕਿਹਾ ਕਿ ਜਿਨ੍ਹਾਂ ਤਹਿਸੀਲਾਂ ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਉਹ ਆਪਣੇ ਕੈਮਰਿਆਂ ਨੂੰ ਸੈੱਟ ਕਰਵਾ ਲੈਣ, ਕਿਉਂਕਿ ਜਿੱਥੇ ਜਿੱਥੇ ਕੈਮਰੇ ਲੱਗੇ ਕਿਹਾ ਜਾਂਦਾ ਕਿ ਉਹ ਕੈਮਰੇ ਚੱਲਦੇ ਨਹੀਂ, ਤੇ ਜਿਨ੍ਹਾਂ 'ਚ ਨਹੀਂ ਲੱਗੇ ਉਹਨਾਂ ਦਫ਼ਤਰਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਹੁਣ ਕੈਮਰੇ ਲਗਾ ਕੇ ਪਟਵਾਰੀਆਂ ਤੇ ਤਹਿਸੀਲਦਾਰਾਂ ਦੇ ਉੱਤੇ ਨਿਗਰਾਨੀ ਰੱਖੀ ਜਾਵੇਗੀ, ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਥੋੜੀ ਹੋਰ ਘੱਟ ਹੋ ਸਕੇ।